ਦੇ ਵਿੱਚ।
ਜੀ ਧੰਨਵਾਦ।
ਤੇ ਸਰੋਤੇ ਵੀ ਸੁਣਨ ਨੂੰ ਤਿਆਰ ਨੇ ਜੀ, ਕੀ ਕੁਝ ਵਾਪਰਿਆ, ਕਿਵੇਂ ਹੋਇਆ, ਇਲੈਕਸ਼ਨ ਕਿਵੇਂ ਰਹੀ, ਸਾਰਾ ਕੁਝ। ਤੇ ਹੁਣ ਸ਼ਾਂਤ ਹੋ ਕੇ ਘਰੇ ਬੈਠ ਗਏ ਹੋਣਗੇ, ਕੱਢਣ ਪਾਉਣ ਨੂੰ ਤਾਂ ਕੋਈ ਨਿਕਲਣਾ ਨਹੀਂ ਹੈਗਾ ਜੀ।
ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟ ਜਿਹੜੇ ਨੇ ਉਹ ਕੰਪਲੀਟ ਹੋ ਚੁੱਕੇ ਨੇ। ਹਾਲਾਂਕਿ ਕਰੀਬ ਦੋ ਦਿਨ ਲੱਗ ਗਏ। ਅੱਜ ਦੁਪਹਿਰ ਤੋਂ ਬਾਅਦ ਤੱਕ ਜਿਹੜਾ ਇਹ ਉਹ ਸਥਿਤੀ ਪੂਰੀ ਕਲੀਅਰ ਹੋਈ ਹੈ, ਪਿਕਚਰ ਕਲੀਅਰ ਹੋਈ ਹੈ। ਕੱਲ ਰਾਤ ਤੱਕ ਤਾਂ ਬਹੁਤ ਥਾਵਾਂ ਤੇ ਰੌਲਾ ਹੀ ਪੈਂਦਾ ਰਿਹਾ। ਦਰਅਸਲ ਇਹ ਜਿਹੜਾ ਇਲੈਕਸ਼ਨ ਹੈ ਨਾ, ਇਹ ਬੈਲਟ ਪੇਪਰ ਦੇ ਰਾਹੀਂ ਇਲੈਕਸ਼ਨ ਹੋਇਆ। ਬੈਲਟ ਪੇਪਰ ਨੂੰ ਗਿਣਨ ਨੂੰ ਵੀ ਸਮਾਂ ਲੱਗਦਾ ਤੇ ਉਸ ਦੇ ਵਿੱਚ ਜਿਹੜਾ ਇਹ ਵਿਰੋਧੀ ਧਿਰਾਂ ਕੋਲ ਚਾਂਸ ਵੀ ਬਹੁਤ ਹੁੰਦਾ ਹੈ ਕਿ ਉਹ ਕਿਸੇ ਨੂੰ ਰਿਜੈਕਟ ਕਰਨਾ, ਕਿਸੇ ਵੋਟ ਨੂੰ ਰਿਜੈਕਟ ਕਰਨਾ। ਬਹੁਤ ਸਾਰੇ ਥਾਵਾਂ ਤੇ ਤਾਂ ਰੌਲਾ ਰੱਪਾ ਹੀ ਪੈਂਦਾ ਰਿਹਾ। ਕਿਤੇ ਆਮ ਆਦਮੀ ਪਾਰਟੀ ਕਹਿੰਦੀ ਸਾਡੇ ਨਾਲ ਧੱਕਾ ਹੋ ਗਿਆ, ਕਿਤੇ ਅਕਾਲੀ ਦਲ ਕਹਿ ਰਿਹਾ ਕਿ ਸਾਨੂੰ ਇੱਕ ਵੋਟ ਤੇ ਹਰਾ ਦਿੱਤਾ, ਕਿਤੇ ਕਾਂਗਰਸ। ਤਾਂ ਪੂਰੀ ਕੱਲ ਸ਼ਾਮ ਤੱਕ ਇਹੀ ਕੁਝ ਚੱਲਦਾ ਰਿਹਾ, ਬਹੁਤ ਦੇਰ ਤੱਕ ਰਿਜ਼ਲਟ ਨਹੀਂ ਡਿਕਲੇਅਰ ਕੀਤੇ। ਅੱਜ ਹੁਣ ਜਾ ਕੇ ਰਿਜ਼ਲਟ ਡਿਕਲੇਅਰ ਹੋਏ ਨੇ। ਦੇਖੋ, ਸੱਤਾਧਾਰੀ ਧਿਰ ਜਿਹੜੀ ਆ ਉੱਤੇ ਰਹੀ ਹੈ। ਅਰਵਿੰਦ ਕੇਜਰੀਵਾਲ ਤੇ ਸੀਐਮ ਮਾਨ ਨੇ ਅੱਜ ਪ੍ਰੈਸ ਕਾਨਫਰੰਸ ਕਰੀ ਹੈ। ਕਹਿੰਦੇ ਜੀ ਸੱਤਰ ਪਰਸੈਂਟ ਲੋਕ ਜਿਹੜੇ ਨੇ ਚਾਰ ਸਾਲ ਬਾਅਦ ਵੀ ਸਾਡੇ ਨਾਲ ਨੇ, ਤਾਂ ਸਾਡੀ ਐਂਟੀ ਇਨਕੰਬੈਂਸੀ ਨਹੀਂ ਹੈਗੀ ਕਿ ਸਾਤੋਂ ਮੋਹ ਭੰਗ ਨਹੀਂ ਹੋਇਆ ਪੰਜਾਬੀਆਂ ਦਾ। ਈਵਨ ਕਿ ਖਾਸ ਕਰ ਪੇਂਡੂ ਹਲਕਿਆਂ ਦੀ ਗੱਲ ਸੀਗੀ, ਕਿਉਂਕਿ ਪਿੰਡਾਂ ਦੇ ਲੋਕਾਂ ਦੀ ਇਹ ਵੋਟਾਂ ਸੀਗੀਆਂ। ਦੂਜੇ ਪਾਸੇ ਕਾਂਗਰਸ ਤੇ ਅਕਾਲੀ ਦਲ ਕਹਿ ਰਹੇ ਕਿ ਧੱਕੇਸ਼ਾਹੀ ਕੀਤੀ, ਪਹਿਲਾਂ ਤਾਂ ਨਾਮਜ਼ਦਗੀ ਉਹ ਰੱਦ ਜਿਹੜੇ ਕਰ ਦਿੱਤੇ, ਰਿਜੈਕਟ ਕਰ ਦਿੱਤੇ, ਕਿਸੇ ਨੂੰ ਪਹੁੰਚਣ ਨਹੀਂ ਦਿੱਤਾ ਹੈਗਾ। ਜਿਹੜੇ ਫਿਰ ਇਲੈਕਸ਼ਨ ਦੇ ਵਿੱਚ ਵੀ ਸੀ ਉਹਨਾਂ ਨੂੰ ਵੀ ਡਰਾਇਆ ਧਮਕਾਇਆ ਗਿਆ। ਇਹ ਹਮੇਸ਼ਾ ਹੁੰਦਾ ਹੈ ਕਿ ਸੱਤਾਧਾਰੀ ਧਿਰ ਦਾ ਜਿਹੜਾ ਅਪਰ ਹੈਂਡ ਰਹਿੰਦਾ। ਪਰ ਜੇਕਰ ਦੂਜੇ ਨੰਬਰ ਤੇ ਦੇਖਿਆ ਜਾਵੇ ਤਾਂ ਕਾਂਗਰਸ ਪਾਰਟੀ ਛੇ ਸੌ ਦੇ ਨੇੜੇ ਤੇੜੇ ਬਲਾਕ ਸੰਮਤੀਆਂ ਤੇ ਬਾਹਠ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਚੁਣੇ ਗਏ ਨੇ। ਅਕਾਲੀ ਦਲ ਦੇ ਵੀ ਪੰਜਾਹ ਤੋਂ ਉੱਪਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਜਿਹੜੇ ਨੇ ਪੰਜ ਸੌ ਤੋਂ ਨੇੜੇ ਤੇੜੇ ਬਲਾਕ ਸੰਮਤੀ ਮੈਂਬਰ ਚੁਣੇ ਗਏ ਨੇ। ਪਰ ਆਮ ਆਦਮੀ ਪਾਰਟੀ ਦੋ ਸੌ ਬਾਰਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੇ ਨਾਲ ਨਾਲ ਸਤਾਰਾਂ ਸੌ ਤੋਂ ਵੀ ਵੱਧ ਜਿਹੜਾ ਬਲਾਕ ਸੰਮਤੀਆਂ ਦੇ ਮੈਂਬਰ ਉਹਨਾਂ ਦੇ ਚੁਣੇ ਗਏ ਨੇ, ਸਤਾਰਾਂ ਸੌ ਤੋਂ ਵੀ ਜ਼ਿਆਦਾ। ਪਰ ਹੁਣ ਅੱਗੇ ਚੇਅਰਮੈਨ ਬਣਨਗੇ, ਕਿਉਂਕਿ ਜਿਵੇਂ ਜਿਵੇਂ ਜਿੱਥੇ ਜਿੱਥੇ ਬਹੁਮਤ ਮਿਲਦਾ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਮਤਲਬ ਸਰਕਾਰ ਦੀਆਂ ਹੁੰਦੀਆਂ ਨੇ ਬਹੁਤੀ ਵਾਰ ਇਹ ਵੋਟਾਂ, ਜਿੰਨੀਆਂ ਵੀ ਤੁਸੀਂ ਦੇਖੋ, ਜੇ ਕਾਂਗਰਸ ਵੇਲੇ ਕਾਂਗਰਸ ਦੀਆਂ, ਅਕਾਲੀ ਦਲ ਵੇਲੇ ਅਕਾਲੀ ਦਲ ਦੀਆਂ, ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੇ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਡੀਓਜ਼ ਵਾਇਰਲ ਹੋਈਆਂ ਕਿ ਐਸ ਐਸ ਪੀ ਦੀ ਵਾਇਰਲ ਹੋਈਆਂ ਤੇ ਧੱਕੇਸ਼ਾਹੀ ਕਈ ਥਾਵਾਂ ਤੇ ਤਾਂ ਹੋਈ ਵੀ ਹੈ, ਚਲੋ ਕਈ ਥਾਵਾਂ ਤੇ ਫੇਅਰ ਇਲੈਕਸ਼ਨ ਵੀ ਮੰਨੀ ਜਾ ਸਕਦੀ ਹੈ ਕਿ ਕਈ। ਤਾਂ ਹੁਣ ਅੱਜ ਸੀਐਮ ਮਾਨ ਕਹਿੰਦੇ ਕਿ ਜੀ ਜੇ ਜੇ ਹਾਰਨਾ ਹੀ ਹੁੰਦਾ ਫਿਰ ਜੇਕਰ ਜਿੱਤਣਾ ਹੀ ਹੁੰਦਾ ਮਤਲਬ ਆਮ ਆਦਮੀ ਪਾਰਟੀ ਨੇ, ਤਾਂ ਕਿਤੇ ਪੰਜ ਵੋਟਾਂ ਤੇ ਜਿੱਤਿਆ, ਕਿਤੇ ਦਸ ਤੇ ਜਿੱਤਿਆ। ਤਾਂ ਜਿੱਥੇ ਜਿੱਥੇ ਦੇਖੋ ਲੜਾਈ ਚੰਗੀ ਲੜੀ ਆ। ਹੁਣ ਚਰਨਜੀਤ ਸਿੰਘ ਚੰਨੀ ਨੇ ਲੜਾਈ ਲੜੀ ਤੇ ਉਹਨਾਂ ਦੇ ਜਿਹੜੇ ਦੋ ਬਲਾਕ ਸੰਮਤੀ ਹਲਕੇ ਨੇ ਚਮਕੌਰ ਸਾਹਿਬ ਤੇ ਮੋਰਿੰਡਾ, ਉਹ ਸਾਰੀਆਂ ਸੀਟਾਂ ਤੇ ਕਾਂਗਰਸ ਜਿੱਤੀ ਹੈ। ਸੋਲਾਂ ਦੀਆਂ ਸੋਲਾਂ ਚਮਕੌਰ ਸਾਹਿਬ ਦੀਆਂ, ਪੰਦਰਾਂ ਦੀਆਂ ਪੰਦਰਾਂ, ਸੋਲਾਂ ਦੀਆਂ ਸੋਲਾਂ ਮੋਰਿੰਡੇ ਦੀਆਂ, ਪੰਦਰਾਂ ਦੀਆਂ ਪੰਦਰਾਂ ਜਿਹੜੀਆਂ ਚਮਕੌਰ ਸਾਹਿਬ ਦੀਆਂ ਬਲਾਕ ਸੰਮਤੀ ਨੇ ਕਾਂਗਰਸ ਜਿੱਤੀ ਹੈ। ਇਸੇ ਤਰ੍ਹਾਂ ਮੁਕਤਸਰ ਦੇ ਵਿੱਚ ਅਕਾਲੀ ਦਲ ਦੀ ਚੰਗੀ ਪਰਫਾਰਮੈਂਸ ਰਹੀ ਹੈ, ਵਾਪਸੀ ਕੀਤੀ ਅਕਾਲੀ ਦਲ ਉੱਥੇ ਬਲਾਕ ਸੰਮਤੀ ਦੇ ਪੱਚੀ ਤੋਂ ਵੱਧ ਸੀਟਾਂ, ਮਤਲਬ ਜ਼ਿਆਦਾਤਰ ਸੀਟਾਂ ਜਿਹੜੀਆਂ ਨੇ ਉਹ ਉਧਰ ਜਿਹੜਾ ਲੰਬੀ ਹਲਕੇ ਦੇ ਵਿੱਚ ਅਕਾਲੀ ਦਲ ਜੇਤੂ ਰਿਹਾ ਹੈ। ਤੇ ਕੁੱਲ ਮਿਲਾ ਕੇ ਜਿੱਥੇ ਜਿੱਥੇ ਲੀਡਰ ਹੁਣ ਰਾਣਾ ਇੰਦਰ ਪ੍ਰਤਾਪ ਨੇ ਆਜ਼ਾਦ ਜਿਹੜੇ ਉਹਨਾਂ ਨੇ ਕੈਂਡੀਡੇਟ ਖੜੇ ਕੀਤੇ, ਉਹਨਾਂ ਦੇ ਅੱਠ ਕੈਂਡੀਡੇਟ ਜਿੱਤੇ ਨੇ। ਐਵੇਂ ਹੀ ਮਨਪ੍ਰੀਤ ਸਿੰਘ ਇਆਲੀ ਨੇ, ਉਹਨਾਂ ਦਾ ਹਲਕਾ ਦਾਖਾ ਹੈ, ਉਹਨਾਂ ਨੇ ਵੀ ਆਪਣੇ ਆਜ਼ਾਦ ਕੈਂਡੀਡੇਟ ਖੜੇ ਕੀਤੇ ਸੀਗੇ, ਉਹਨਾਂ ਦੇ ਸਤਾਰਾਂ ਕੈਂਡੀਡੇਟ ਬਲਾਕ ਸੰਮਤੀ ਦੇ ਜੇਤੂ ਰਹੇ ਨੇ। ਸੋ ਜਿੱਥੇ ਜਿੱਥੇ ਜਿਹੜੇ ਜਿਹੜੇ ਲੀਡਰ ਦਾ ਪ੍ਰਭਾਵ ਸੀਗਾ ਤੇ ਜਿਨ੍ਹਾਂ ਨੇ ਜ਼ੋਰ ਲਾ ਕੇ ਇਲੈਕਸ਼ਨ ਲੜੀ ਹੈ, ਉੱਥੇ ਉੱਥੇ ਉਹਨਾਂ ਨੇ ਜਿੱਤ ਵੀ ਪ੍ਰਾਪਤ ਕੀਤੀ ਹੈ। ਪਰ ਇਸ ਨੂੰ ਇਸ ਤਰੀਕੇ ਦੇ ਨਾਲ ਨਹੀਂ ਦੇਖਿਆ ਜਾ ਸਕਦਾ ਕਿ ਜਿਹੜੀ ਹੁਣ ਜਿੱਤੀ ਪਾਰਟੀ ਆ ਕਿ ਉਹੀ ਸਤਾਈ ਦੇ ਵਿੱਚ ਜਿੱਤੇ, ਕਿਉਂਕਿ ਵੋਟਾਂ ਦਾ ਵੀ ਫਰਕ ਹੁੰਦਾ ਤੇ ਇਲੈਕਸ਼ਨ ਕਮਿਸ਼ਨ ਦਾ ਵੀ ਫਰਕ ਹੁੰਦਾ ਹੈ। ਦੇਖੋ, ਇਹ ਇਲੈਕਸ਼ਨ ਕਰਾਉਂਦਾ ਹੈ ਜਿਹੜਾ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ, ਤੇ ਅਫਸਰ ਜਿਹੜੇ ਨੇ ਸਿੱਧੇ ਤੌਰ ਤੇ ਸਰਕਾਰ ਦੇ ਅੰਡਰ ਹੁੰਦੇ ਨੇ। ਅੱਜ ਕੇਜਰੀਵਾਲ ਆਪਣੀ ਪ੍ਰੈਸ ਕਾਨਫਰੰਸ 'ਚ ਕਹਿ ਰਹੇ ਸੀ, ਕਹਿੰਦੇ ਜੇ ਅਸੀਂ ਇਸ ਤਰ੍ਹਾਂ ਰਿਜ਼ਲਟ ਚੇਂਜ ਕਰਨੇ ਹੁੰਦੇ ਤਾਂ ਅਸੀਂ ਐਸਡੀਐਮ ਨੂੰ ਇੱਕ ਫੋਨ ਕਰਦੇ, ਉਹਨਾਂ ਦੀ ਆਪਣੀ ਵਰਡਿੰਗ ਹੈ ਕਿ ਐਸਡੀਐਮ ਨੂੰ ਇੱਕ ਫੋਨ ਕਰਦੇ ਕਿ ਇਹਨੂੰ ਜਿਤਾ ਦਿਓ, ਇਹਨੂੰ ਹਰਾ ਦਿਓ, ਤਾਂ ਉਹ ਕਰ ਦਿੰਦੇ। ਮਤਲਬ ਅਸੀਂ ਉਹ ਕਹਿੰਦੇ ਕੀਤਾ ਨਹੀਂ, ਪਰ ਮਤਲਬ ਇਹਦਾ ਮਤਲਬ ਇਹ ਹੈ ਕਿ ਇਹ ਹੁੰਦਾ ਏ, ਮਤਲਬ ਇਹ ਹੁੰਦਾ ਏ ਕਿ ਜੇ ਸਰਕਾਰ ਚਾਹਵੇ ਤਾਂ ਕਿਸੇ ਨੂੰ ਜਿੱਤਣਾ ਤੇ ਹਰਾਉਣਾ। ਤਾਂ ਜਿੱਥੇ ਜਿੱਥੇ ਜਿਹੜੇ ਜਿਹੜੇ ਮੰਤਰੀਆਂ ਦੀਆਂ ਵਕਾਰ ਦਾਅ ਤੇ ਸੀਗਾ, ਉਹਨਾਂ ਨੇ ਆਪਣੇ ਬੰਦੇ ਜਿਤਾਏ ਵੀ। ਇਸੇ ਕਰਕੇ ਕਈ ਥਾਵਾਂ ਤੇ ਪਰਚੇ ਹੋਏ, ਕਈ ਥਾਵਾਂ ਤੇ ਲੜਾਈ ਝਗੜੇ ਹੋਏ, ਕਈ ਥਾਵਾਂ ਤੇ ਧਰਨੇ ਲੱਗੇ, ਕਈ ਥਾਵਾਂ ਤੇ ਲੇਟ ਤੱਕ ਜਿਹੜਾ ਉਹ ਰਿਜ਼ਲਟ ਨਹੀਂ ਡਿਕਲੇਅਰ ਕੀਤਾ ਹੈਗਾ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਖੈਰ ਹੁਣ ਇਸ ਇਲੈਕਸ਼ਨ ਦੇ ਵਿੱਚ ਜੇਤੂ ਰਹੀ ਹੈ। ਇਸ ਦੇ ਨਾਲ ਹੀ ਭੁਪਿੰਦਰ ਕਈ ਅਪਡੇਟਸ ਨੇ। ਇੱਕ ਤਾਂ ਦੇਖੋ ਜਿਹੜਾ ਪਿਛਲੇ ਦਿਨੀ ਰਾਣਾ ਬਲਾਚੌਰੀਆ ਦਾ ਕਤਲ ਹੋਇਆ ਕਬੱਡੀ ਕੱਪ ਦੇ ਦੌਰਾਨ, ਉਸ ਤੋਂ ਬਾਅਦ ਇੱਕ ਹੋਰ ਜਿਹੜਾ ਗੈਂਗਸਟਰ ਹੈ ਉਹਦਾ ਐਨਕਾਊਂਟਰ ਕੀਤਾ ਗਿਆ, ਪਰ ਉਹ ਇਹ ਕਿਹਾ ਗਿਆ ਕਿ ਉਹ ਤਾਂ ਜਿਹੜਾ ਗੈਂਗਸਟਰ ਜਿਹੜਾ ਮਾਰਿਆ ਪੁਲਿਸ ਨੇ ਕਿ ਇਹ ਮੁੰਡਾ ਇਹਨੇ ਸਾਥ ਦਿੱਤਾ ਸੀਗਾ ਉਹਨਾਂ ਦਾ, ਪਰ ਜਿਹੜੇ ਅਸਲ ਸ਼ੂਟਰ ਸੀਗੇ ਉਹ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਇਸ ਤੋਂ ਬਿਨਾਂ ਜੇਕਰ ਪੰਜਾਬ ਦੀ ਪੋਲਿਟਿਕਸ ਦੀ ਗੱਲ ਕਰੀਏ ਤਾਂ ਅੱਜ ਮਨਪ੍ਰੀਤ ਸਿੰਘ ਇਆਲੀ ਨੇ ਇਹ ਕਹਿ ਦਿੱਤਾ ਕਿ ਮੈਂ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਨਹੀਂ ਹਾਂ, ਮੈਂ ਕਿਸੇ ਵੀ ਪਾਰਟੀ ਨਾਲ ਨਹੀਂ ਹਾਂ। ਉਹ ਕਹਿੰਦੇ ਅਸੀਂ ਦੁਬਾਰਾ ਕੋਸ਼ਿਸ਼ ਕਰ ਰਹੇ ਹਾਂ ਪੰਥਕ ਏਕਤਾ ਦੀ ਕਿ ਸਾਰੀਆਂ ਧਿਰਾਂ ਇਕਜੁੱਟ ਹੋਣ, ਅਕਾਲੀ ਦਲ ਇਕਜੁੱਟ ਹੋਵੇ ਤੇ ਆਪਣਾ ਤਿਆਗ ਦਿਖਾਉਣ ਸੁਖਬੀਰ ਬਾਦਲ ਖਾਸ ਕਰਕੇ। ਇੱਕ ਮਹੀਨੇ ਦਾ ਸਮਾਂ ਉਹ ਕਹਿੰਦੇ ਅਸੀਂ ਦਿੰਦੇ ਹਾਂ, ਪਰ ਇਹ ਗੱਲ ਉਹਨਾਂ ਨੇ ਕਹਿ ਦਿੱਤੀ ਹੈ ਕਿ ਮੈਂ ਪੁਨਰ ਸੁਰਜੀਤ ਦੇ ਨਾਲ ਹੈ ਨਹੀਂ, ਜਿਹਦੇ ਪ੍ਰਧਾਨ ਹਰਪ੍ਰੀਤ ਸਿੰਘ ਬਣੇ ਸੀ, ਗਿਆਨੀ ਹਰਪ੍ਰੀਤ ਸਿੰਘ, ਤਾਂ ਉਹ ਵੀ ਹੁਣ ਜਿਹੜੀ ਪੁਨਰ ਸੁਰਜੀਤ ਹੈ ਅਕਾਲੀ ਦਲ ਪੁਨਰ ਸੁਰਜੀਤ, ਉਹ ਵੀ ਅਲੱਗ ਥਲੱਗ ਪੈ ਗਿਆ ਲੱਗਦਾ ਹੈ, ਖੇਰੂ ਖੇਰੂ ਹੋ ਗਿਆ ਲੱਗਦਾ ਹੈ, ਕਿਉਂਕਿ ਜੇਕਰ ਮਨਪ੍ਰੀਤ ਸਿੰਘ ਇਆਲੀ ਉਹਦੇ ਵਿੱਚੋਂ ਨਿਕਲਦੇ ਨੇ ਜਿਹੜੇ ਪ੍ਰਮੁੱਖ ਸੀਗੇ, ਉਸ ਤੋਂ ਬਾਅਦ ਉਹਨਾਂ ਦੇ ਕੋਈ ਬਹੁਤੀਆਂ ਗਤੀਵਿਧੀਆਂ ਵੀ ਜਿਹੜੀਆਂ ਨਹੀਂ ਦਿਖੀਆਂ ਹੈਗੀਆਂ। ਤਾਂ ਹੁਣ ਭਵਿੱਖ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਕੁਝ ਹੋਏਗਾ ਇਹ ਦੇਖਣਾ ਹੋਏਗਾ। ਪਰ ਅਕਾਲੀ ਦਲ ਦੇ ਜਿਹੜੇ ਸਮਰਥਕ ਨੇ ਉਹ ਡਾਇਨਾਸੌਰ ਦੀ ਵੀਡੀਓਜ਼ ਬਹੁਤ ਸ਼ੇਅਰ ਕਰ ਰਹੇ ਨੇ, ਕਹਿੰਦੇ ਡਾਇਨਾਸੌਰ ਆ ਗਏ ਨੇ, ਡਾਇਨਾਸੌਰ ਵਾਪਸ ਆ ਗਏ, ਕਿਉਂਕਿ ਜ਼ਿਆਦਾਤਰ ਸੀ ਐਮ ਮਾਨ ਤੇ ਨਵਜੋਤ ਸਿੰਘ ਸਿੱਧੂ ਇਹ ਇਹਨਾਂ ਨੇ ਕਹਿੰਦੇ ਸੀਗੇ ਕਿ ਡਾਇਨਾਸੌਰ ਤਾਂ ਵਾਪਸ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ ਵਾਪਸ ਆ ਸਕਦਾ। ਇਸ ਕਰਕੇ ਚਰਚਾ ਡਾਇਨਾਸੌਰ ਦੀ ਵੀ ਹੋ ਰਹੀ ਹੈ। ਅੱਜ ਸੀ ਐਮ ਮਾਨ ਨੇ ਕਿਹਾ ਕਿ ਇਹ ਗਲਤਫਹਿਮੀ ਦੇ ਵਿੱਚ ਨੇ ਕਿ ਡਾਇਨਾਸੌਰ ਵਾਲੀ ਕੋਈ ਗੱਲ ਨਹੀਂ ਹੈਗੀ। ਕੱਲ੍ਹ ਜਿਹੜੇ ਰਾਜਾ ਵੜਿੰਗ, ਉਹ ਵੀ ਉਹਨਾਂ ਦਾ ਵੀ ਬਿਆਨ ਇਸ ਨੂੰ ਲੈ ਕੇ ਆਇਆ ਸੀਗਾ। ਤਾਂ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਹੁਣ ਡਾਇਨਾਸੌਰ ਦੀ ਵੀ ਚਰਚਾ ਹੋ ਰਹੀ ਹੈ। ਤੇ ਇੱਕ ਹੋਰ ਪਾਰਟੀ ਬੀਜੇਪੀ ਜਿਹੜੀ ਪਿੰਡਾਂ ਦੇ ਵਿੱਚ ਇਸ ਵਾਰ ਇਲੈਕਸ਼ਨ ਲੜ ਰਹੀ ਸੀ, ਉਹਨਾਂ ਦੇ ਵੀ ਜਿਹੜੇ ਪੰਜਾਹ ਤੋਂ ਸੱਠ ਮੈਂਬਰ ਜਿਹੜੇ ਨੇ ਬਲਾਕ ਸੰਮਤੀ ਦੇ ਜਿੱਤੇ ਨੇ, ਬਹੁਤ ਘੱਟ ਮੈਂਬਰ ਜਿੱਤੇ ਨੇ ਹਾਲਾਂਕਿ, ਪਰ ਉਹਨਾਂ ਦੇ ਪਠਾਨਕੋਟ ਏਰੀਏ ਦੇ ਵਿੱਚ ਜਾਂ ਫਿਰ ਸੁਜਾਨਪੁਰ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਬੀਜੇਪੀ ਦੇ ਆਪਣੇ ਐਮ ਐਲ ਏ ਨੇ, ਉੱਥੇ ਜ਼ਰੂਰ ਥੋੜ੍ਹਾ ਬਹੁਤੇ ਮੈਂਬਰ ਜਿੱਤੇ ਨੇ। ਤੇ ਇੱਕ ਗੱਲ ਹੋਰ ਕਿ ਜਿਹੜੇ ਸੀ ਐਮ ਮਾਨ ਦਾ ਆਪਣਾ ਪਿੰਡ ਆ ਸਤੌਜ, ਉੱਥੇ ਬੀਜੇਪੀ ਨੂੰ ਇੱਕ ਵੋਟ ਨਿਕਲੀ ਆ। ਤਾਂ ਹੁਣ ਉਹ ਜਦੋਂ ਇੱਕ ਵੋਟ ਨਿਕਲੀ ਤਾਂ ਉਹ ਉੱਥੇ ਵੀ ਤੰਜ ਕੱਸਦੇ ਨਜ਼ਰ ਆਏ ਕਿ ਕੌਣ ਪਾ ਗਿਆ ਇੱਕ ਵੋਟ, ਹਲਕੇ ਫੁਲਕੇ ਅੰਦਾਜ਼ ਦੇ ਵਿੱਚ। ਤਾਂ ਇਹ ਸਾਰੇ ਸਿਨੈਰੀਓ ਜਿਹੜਾ ਰਿਹਾ ਏ ਇਸ ਇਲੈਕਸ਼ਨ ਦੇ ਵਿੱਚ, ਤੇ ਇਸ ਦੇ ਨਾਲ ਹੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜੋੜ ਘਟਾਓ ਹੋਣੇ ਨੇ, ਕਿਉਂਕਿ ਦੇਖੋ ਇਹ ਮੈਂਬਰ ਤਾਂ ਜਿੱਤ ਗਏ ਨੇ, ਹੁਣ ਚੇਅਰਮੈਨ ਬਣਨਗੇ, ਚੇਅਰਮੈਨ ਦੇ ਵਿੱਚ ਫਿਰ ਕਿਤੇ ਬਹੁਮਤ ਹੁੰਦਾ, ਕਿਤੇ ਨਹੀਂ ਹੁੰਦਾ, ਕਿਤੇ ਖਰੀਦੋ ਫਰੋਖਤ ਹੋ ਜਾਂਦੀ ਹੈ, ਕਿਤੇ ਕੋਈ ਕ੍ਰਾਸ VOTING ਹੋ ਜਾਂਦੀ ਹੈ, ਬਹੁਤ ਕੁਝ ਹੁੰਦਾ ਜੀ।
ਜੀ, ਤੇ ਜੇ ਪੰਜਾਬ ਦੀ ਥੋੜ੍ਹੀ ਜਿਹੀ ਹੋਰ ਰਾਜਨੀਤਿਕ ਗੱਲਬਾਤ, ਕਿਉਂਕਿ ਇਹਦੇ ਵਿੱਚ ਘੁੰਮਿਆ ਰਿਹਾ, ਸੋਸ਼ਲ ਮੀਡੀਆ ਤੇ ਵੈਸੇ ਹੀ ਫੇਕ ਨਿਊਜ਼ ਚੱਲਦੀਆਂ ਰਹਿੰਦੀਆਂ ਨੇ, ਕੋਈ ਬਿਕਰਮਜੀਤ ਮਜੀਠੀਆ ਬਾਰੇ ਕੋਈ ਅਪਡੇਟ ਹੈ ਕੋਈ?
ਵਿਕਰਮ ਮਜੀਠੀਆ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਹੀ ਨੇ ਤੇ ਉਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਸੀਗਾ, ਆਪਣੀ ਪਟੀਸ਼ਨ ਦਾਇਰ ਕੀਤੀ, ਉਸ ਤੇ ਹਾਲੇ ਸੁਣਵਾਈ ਹੋਣੀ ਹੈ।
ਜੀ।
ਇਹਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਨਾਲ ਵੀ ਜੁੜੀ ਖਬਰ ਹੈਗੀ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਪੈਰੋਲ ਦੀ ਮੰਗ ਕੀਤੀ ਸੀਗੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਪਰ ਕੱਲ੍ਹ ਨੂੰ ਵਿੰਟਰ ਸੈਸ਼ਨ ਖਤਮ ਹੋ ਰਿਹਾ ਤੇ ਇਸ ਕਰਕੇ ਉਹ ਉਹਨਾਂ ਨੂੰ ਪੈਰੋਲ ਮਿਲ ਹੀ ਨਹੀਂ ਸਕੀ। ਤੇ ਹੁਣ ਜਿਹੜੇ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਅਗਲਾ ਸੈਸ਼ਨ ਜਦੋਂ ਆਏਗਾ ਉਦੋਂ ਦੁਬਾਰਾ ਪਟੀਸ਼ਨ ਦਾਇਰ ਕਰਿਓ, ਪਰ ਇਸ ਵਾਰ ਵੀ ਉਹਨਾਂ ਨੂੰ ਪੈਰੋਲ ਨਹੀਂ ਮਿਲੀ ਹੈ। ਹਾਈ ਕੋਰਟ ਦੇ ਵਿੱਚ ਪਟੀਸ਼ਨ ਜ਼ਰੂਰ ਦਾਇਰ ਕੀਤੀ ਸੀ, ਪੰਜਾਬ ਸਰਕਾਰ ਨੇ ਉਹਨਾਂ ਦੀ ਅਰਜ਼ੀ ਨੂੰ ਰੱਦ ਕਰ ਦਿੱਤਾ ਸੀਗਾ। ਉਹ ਹਾਈ ਕੋਰਟ ਪਹੁੰਚੇ, ਹਾਈ ਕੋਰਟ ਦੇ ਵਿੱਚ ਜਿੰਨੇ ਨੂੰ ਸੁਣਵਾਈਆਂ ਹੋਈਆਂ, ਕਦੇ ਡੇਟ ਦੇ ਦਿੱਤੀ ਗਈ, ਉਹਨੇ ਨੂੰ ਉਹ ਵਿੰਟਰ ਸੈਸ਼ਨ ਹੈ ਜਿਹੜਾ ਉਹ ਕੰਪਲੀਟ ਹੋ ਗਿਆ, ਕੱਲ੍ਹ ਦਾ ਦਿਨ ਰਹਿ ਗਿਆ ਇੱਕ ਦਿਨ। ਤੇ ਹੁਣ ਹਾਈ ਕੋਰਟ ਕਹਿ ਰਿਹਾ ਕਿ ਇੱਕ ਦਿਨ ਵਾਸਤੇ ਤਾਂ ਜੇਕਰ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਅਸੀਂ ਕਿ ਪੈਰੋਲ ਦੇ ਦਿਓ ਤਾਂ ਕਦੋਂ ਉੱਥੇ ਅਸਾਮ ਦੇ ਵਿੱਚ ਡਿਬਰੂਗੜ੍ਹ ਜਾਣਗੇ, ਫਿਰ ਉੱਥੋਂ ਲੈ ਕੇ ਆਉਣਗੇ, ਨਹੀਂ ਤਾਂ ਸੈਸ਼ਨ ਜਿਹੜਾ ਹੈ ਉਹ ਸਮਾਪਤ ਹੋ ਚੁੱਕਿਆ ਜੀ।
ਜੀ। ਬਹੁਤ ਬਹੁਤ ਧੰਨਵਾਦ, ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਦੁਬਾਰੇ ਜੁੜਾਂਗੇ ਕੱਲ੍ਹ ਨੂੰ, ਤੇ ਬਹੁਤ ਬਹੁਤ ਧੰਨਵਾਦ ਜੀ। ਜੁੜੇ ਅਸੀਸ।